ਸ਼੍ਰੀ ਅਕਾਲ ਜੀ, ਸਰਪੰਚ ਡੇਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਅੱਜ ਤਰੀਕ ਹੈਗੀ ਜੀ ਅਠਾਰਾਂ ਇੱਕ ਦੋ ਹਜ਼ਾਰ ਛੱਬੀ ਤੇ ਨੰਬਰ ਵੀ ਵੇਖ ਲਓ ਇਕੜੀ, ਸਰਪੰਚ ਡੇਰੀ ਫਾਰਮ ਪਚਾਨਵੇਂ ਜ਼ੀਰੋ ਇੱਕ ਛੇ ਅਠਵੰਜਾ ਜ਼ੀਰੋ ਪੰਜਾਹ। ਵੀਰ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਫੋਲੋ ਕਰ ਲਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਝੋਨੇ ਕੋ ਵੱਧ ਕਰੀ ਆਨਲਾਈਨ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਆਪਣੇ ਕੋਲ ਤੋਕੜ ਗੱਬਣ ਝੋਟੀ ਪਹੁੰਚੀ ਆ, ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀ। ਇਹੋ ਜਿਹੇ ਨਗੀਨੇ ਖਰੀਦਣ ਲਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰੋ। ਤੇ ਵੀਰਾਂ ਨਾਲ ਬੜਾ ਰਿਸਪੌਂਸ ਮਿਲਿਆ ਤੇ ਸੱਜਰ ਸੂਈ ਵਾਲਾ ਵੀਰ ਨਾ ਕੋਈ ਫੋਨ ਲਾਏ, ਕਿਉਂਕਿ ਸੱਜਰ ਸੂਈ ਮਹੀਂ ਆਪਣੇ ਕੋਲ ਜੇ ਕੋਈ ਵੀ ਆਪਣੇ ਫਾਰਮ ਤੇ ਨਹੀਂ ਆ, ਆ ਘਰ ਦੀ ਮੱਝ ਆ ਬਸ। ਤੇ ਇੱਕ ਦੋ ਚੌਂ ਦਿਨਾਂ ਨੂੰ ਮਾਲ ਜਿਹੜਾ ਨਵਾਂ ਲੋਟ ਆਏਗਾ। ਤੁਹਾਨੂੰ ਪਤਾ ਮਾਲ ਸਾਰਾ ਆਪਣੇ ਕੋਲ ਹਰਿਆਣੇ ਦਾ ਹੀ ਆਉਂਦਾ। ਹਰਿਆਣੇ ਦਾ ਤਾਂ ਆਉਂਦਾ ਵੀ ਅਸੀਂ ਇਕੱਲੀ ਇਕੱਲੀ ਮਹੀਂ ਦੀ ਵੀਡੀਓ ਪਾਉਂਦੇ ਹਾਂ ਹਰਿਆਣੇ 'ਚੋਂ ਖਰੀਦਣ ਲੈਣ ਲੱਗਿਆ। ਅਸੀਂ ਵੇਚਣ ਦੀ ਵੀਡੀਓ ਘੱਟ ਪਾਉਂਦੇ ਹਾਂ, ਖਰੀਦ ਦੀ ਵੀਡੀਓ ਜ਼ਿਆਦਾ ਪਾਉਂਦੇ ਹਾਂ। ਹਰ ਵਾਰ ਦੀ ਵੀ ਜੀ ਕਹੀਦਾ ਵੀ ਜੇ ਕੋਈ ਪੰਜਾਬ ਦੀ ਮਹਿੰ ਲਈ ਹੋਊਗੀ ਤੇ ਆਪਾਂ ਸਾਬਤ ਕਰੇ, ਮਹਿੰ ਫ੍ਰੀ ਦੇ ਦਿਆਂਗੇ। ਪੰਜਾਬ ਦੀ ਮਹਿੰ ਅਸੀਂ ਬਿਲਕੁਲ ਨਹੀਂ ਖਰੀਦਦੇ। ਇਹ ਆਪਣੇ ਫਾਰਮ ਤੋਂ ਵੇਚ ਕੇ ਗਈ ਹੋਈ ਜੀ ਦੀਵਾਲੀ ਦੇ ਉੱਤੇ। ਵੀਡੀਓ ਕੱਢ ਕੇ ਵੇਖ ਸਕਦਾ ਸਰਪੰਚ ਡੇਅਰੀ ਫਾਰਮ ਤੇ, ਦੀਵਾਲੀ ਤੇ ਗਈ ਸੀ ਅੰਮ੍ਰਿਤਸਰ ਵੱਲਾ ਮੰਡੀ ਤੋਂ ਝੋਟੀ। ਇਹ ਝੋਟੀ ਉਹ ਝੋਟੀ ਆ ਜਿਹੜੀ ਸਾਢੇ ਪੰਦਰਾਂ ਕਿਲੋ ਦੁੱਧ ਐ ਕੰਡੇ ਲਵਾ ਕੇ ਕੱਢ ਗਈ ਹੈ, ਕੋਈ ਅਠਾਰਾਂ ਨਹੀਂ, ਕੋਈ ਉੱਨੀ ਨਹੀਂ। ਰੰਗ ਰੰਗ ਥੋੜਾ ਜ਼ਰੂਰ ਲਾਲ ਹੋ ਗਿਆ ਕਿਉਂਕਿ ਵੀਰ ਉਹਨਾਂ ਨੇ ਨਾ ਅੰਦਰ ਬੰਨ ਸੁੱਟੀ ਆ ਤੇ ਬਿਲਕੁਲ ਮਤਲਬ ਵੀ ਵਾਲ ਜਿਹੜੇ ਕਾਲੇ ਹੋ ਜਾਣਗੇ, ਜੈਡ ਬਲੈਕ, ਜਿੱਦਾਂ ਦਾ ਮੂੰਹ ਆ ਨਾ ਕਾਲਾ ਵੇਖਿਓ, ਇਦਾਂ ਦੀ ਜਮਾਂ ਕਾਲੀ ਹੋ ਜਾਏਗੀ। ਕੱਦ ਕਾਠ ਵੱਡਾ ਜੇ, ਰਿੰਗ ਸਿੰਗ ਲੱਗਾ। ਜੋਬਣਾ ਖੋਲ ਪੁੱਤ, ਕਰੀਏ ਦਰਸ਼ਨ। ਹਾਈਟ ਹਾਈਟ ਬੜੀ ਫੁੱਲ ਲੱਗੀ ਜੇ, ਥਣ ਕੁਆਲਿਟੀ ਬੜੀ ਚੰਗੀ ਲੱਗੀ ਜੇ, ਜਿੰਨੀ ਹੈਗੀ ਆ ਸੁਪਰ ਸਟਾਰ ਹੀ ਇਹਦੀ ਝੋਟੀ। ਤੇ ਜੈਡ ਬਲੈਕ ਕਾਲੀ ਜੇ, ਜਿਹਨੂੰ ਕਾਲੀ ਕਹਿੰਦੇ ਉਹ ਜੈਡ ਬਲੈਕ ਕਾਲੀ, ਇੱਕ ਵਾਲ ਨਹੀਂ ਹੋਊਗਾ। ਚਾਰ ਮਹੀਨੇ ਦੀ ਗੱਭਣ ਹੋਊਗੀ, ਸੱਤ ਕਿਲੋ ਦੁੱਧ ਹੋਊਗਾ, ਦੋਵੇਂ ਟਾਈਮ ਮਿਲਦੀ ਹੋਊਗੀ। ਜਮਾ ਲੰਮੀ ਤੋਰ ਦੇ ਪੁੱਤ, ਤੋਰ ਤੋਰ ਦੇ ਲੰਮੀ, ਫੇਰ ਆ ਜਾ ਪਰੇ ਨੂੰ।
ਹਾਂਜੀ ਹਾਂਜੀ।
ਐ ਰੰਗ ਜਾਮਣੂ ਵਰਗਾ ਕਾਲਾ ਆ ਜਾਊਗਾ। ਧੁੱਪਾਂ ਧੁੱਪਾਂ ਡੈਵਣੀਆਂ, ਬਸੰਤ ਰੁੱਤ ਆ ਗਈ ਹੁਣ ਬਸ। ਤੇ ਲੇਵੇ ਲੇਵੇ ਬਾਹਲੇ ਖੁੱਲੇ ਦੀ ਆ ਝੋਟੀ। ਸ਼ਾਮਾਂ ਦਾ ਸਮਾਂ ਹੁਣ ਚਵਾਈ ਦਾ ਤੇ ਬਹੁਤ ਜ਼ਿਆਦਾ ਚੰਗੀ ਹੋਈ ਹੈ, ਕੋਈ ਡੰਗ ਦੀ ਆ, ਕੋਈ ਇਹ ਨਹੀਂ ਹੈਗਾ ਇਹਨੂੰ ਟਾਈਮ ਟੇਬਲ ਲੱਗਾ ਝੋਟੀ ਨੂੰ। ਹੁਣ ਚੋਣ ਵਾਲੀ ਜਮਣਾ ਚੋਈ ਆ, ਚੋਣ ਵਾਲੀ ਹੁਣ ਝੋਟੀ ਦੋਵੇਂ ਟਾਈਮ ਮਿਲਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬੱਚਾ ਵੀ ਵਿਖਾ ਦਨੇ ਆ, ਬੰਦੇ ਨੂੰ ਪੁੱਤ ਬੰਦੇ। ਤੇ ਕੱਦ ਕਾਠ ਫੁੱਲ ਮੰਨ ਗਿਆ, ਇਹ ਗੱਬਣ ਦੀ ਗਰੰਟੀ ਹੋਊਗੀ। ਨਾੜਾਂ ਨਾੜਾਂ ਬੜੀਆਂ ਜੇ ਅਡਰ ਦੇ ਉੱਤੇ, ਵੇਖ ਲਓ, ਕਰੋ ਚੈੱਕ। ਤੇ ਜੈਡ ਬਲੈਕ ਕਾਲੀ ਆ, ਲੇਵੇ ਲੇਵੇ ਬੜੇ ਖੁੱਲੇ ਦੀ ਆ, ਕੋਈ ਇਹ ਨਹੀਂ ਹੈਗੀ ਵੀ ਲੇਵੇ ਤੰਗ ਦੀ ਆ। ਲੇਵਾ ਹੁਣ ਵੀ ਸੱਜਰਾ ਜਨਾ ਵਿਖਾਉਂਦੀ ਆ, ਕੋਈ ਟਾਈਮ ਟੇਬਲ ਨਹੀਂ ਲੱਗਾ ਝੋਟੀ ਨੂੰ। ਚੌੜੀ ਚੌੜੀ ਬੜੀ ਆ, ਕੱਦ ਵੱਡੇ ਦੀ ਆ ਜੀ, ਰਿੰਗ ਸਿੰਗ ਲੱਗਾ। ਜੋਣਾ ਚਵਾਈ ਕਰਦੇ ਵਿੱਚ ਇਹਦਾ ਪਤਾ ਲੱਗ ਜੇ ਨਾਲੇ।
ਹਾਂਜੀ ਹਾਂਜੀ।
ਤੇ ਬੱਚਾ ਵੀ ਵਿਖਾ ਦਿਆਂਗੇ ਦਸ ਹਜ਼ਾਰ ਦਾ ਵੀ, ਮਗਰ ਕੱਟਾ ਹੀ ਇਹਦੇ, ਕੱਟਾ ਵੀ ਬਹੁਤ ਜ਼ਿਆਦਾ ਚੰਗਾ ਜੀ, ਕਰੋ ਚੈੱਕ।
ਇਹਦੇ ਵਾਲ ਲਾਲ ਹੋਇਆ, ਕੋਈ ਅੰਦਰ ਹੀ ਬੰਨ ਸੁੱਟੇ ਆ ਜਾਨਵਰ ਦੋਵੇਂ। ਇਸੇ ਸੂਏ ਦਾ ਇਹਦਾ ਬੱਚਾ ਜੇ, ਦੀਵਾਲੀ ਤੇ ਵੇਖ ਕੇ ਗਈ ਆ। ਵੇਖੋ ਇਹਦੇ ਵੀ ਵਾਲ ਕਾਲਾ ਸੀ ਥੱਲੇ ਲਾਲ ਹੋਣ ਡਿਆ ਪਿਆ, ਕੋਈ ਅੰਦਰ ਹੀ ਬੱਝੇ ਰਹੇ ਵੀ ਜੈਡ ਬਲੈਕ ਹੀ। ਬਹੁਤ ਜ਼ਿਆਦਾ ਚੰਗਾ ਪਲਿਆ ਪਲਿਆ ਬੜਾ ਜੇ। ਤੇ ਮਾਂ ਦਾ ਵੀ ਇਦਾਂ ਹੀ ਮਤਲਬ ਢਾਂਚਾ ਢਾਂਚਾ ਬੜਾ ਮੇਰੇ ਹਿਸਾਬ ਨਾਲ ਮਿਲਦੀ ਇਦਾਂ ਹੀ ਆ। ਕੱਲ੍ਹ ਹੀ ਆਪਣੇ ਫਾਰਮ ਤੇ ਆਈ ਆ ਤੇ ਵੀਡੀਓ ਬਣਾਉਂਦਾ ਥੋੜ੍ਹਾ ਜਿਹਾ ਮੌਕਾ ਨਹੀਂ ਮਿਲਿਆ, ਕੱਲ੍ਹ ਦਾ ਫਿਰ ਗਏ ਆ। ਲਓ ਜੀ, ਜੋਬਨ ਨੇ ਪਾਤਾ ਅੱਗੇ ਵੰਡ, ਵੰਡਾ ਦਿੱਤਾ ਜੋਬਨ ਨੇ ਪਾ। ਆਰਡਰ ਆਰਡਰ ਬੜੇ ਖੁੱਲੇ ਦੀ ਝੋਟੀ ਆ, ਕੋਈ ਟੀਕਾ ਨਹੀਂ ਲਾਉਣਾ, ਕੋਈ ਪਹਾੜਾ ਛਾੜਾ ਨਹੀਂ ਲਾਉਣਾ, ਇੱਦਾਂ ਹੀ ਝੋਟੀ ਜਿਹੜੀ ਆਰਾਮ ਨਾਲ ਮਿਲ ਪੈਂਦੀ ਹੈ। ਜਿਹੜਾ ਬੱਚੇ ਨਾਲ ਨਹੀਂ ਮਿਲਦੀ ਸ਼ਾਇਦ ਜਿਹੜਾ ਬੱਚਾ ਦਾ, ਅੱਛਾ ਇੱਦਾਂ ਹੀ।
ਨਾ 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 ਆਈ।
ਲਓ ਜੀ, ਇੱਦਾਂ ਬਹਿ ਗਿਆ, ਤੁਹਾਨੂੰ ਇੱਦਾਂ ਵਿਖਾਤੀ।
ਹਾਂ।
ਕਈ ਵੀਰ ਭਰਾ ਕਹਿੰਦੇ ਮੁੜ ਕੇ ਘਰ ਜਾ ਕੇ ਮਿਲਦੀ ਨਹੀਂ ਗਿਲਦੀ ਨਹੀਂ।
ਹਾਂਜੀ ਹਾਂਜੀ।
ਵੀ ਜੀ ਆਪਣੀ ਤਸੱਲੀ ਕਰ ਲਓ, ਮਤਲਬ ਮੁੰਡਾ ਤੁਹਾਡੇ ਸਾਹਮਣੇ ਬਹਿ ਗਿਆ, ਇਕੱਲਾ ਹੈਗਾ, ਕੋਈ ਅਗਲੇ ਪਾਸੇ ਤੇ ਖੜਾ ਨਹੀਂ ਹੈਗਾ। ਵੰਡਾ ਫੁੱਲ ਖਾਧੀ ਹੈ ਝੋਟੀ, ਕੱਲ੍ਹ ਹੀ ਆਪਣੇ ਫਾਰਮ ਤੇ ਜੇ ਆਈ ਆ। ਠੀਕ ਹੈ ਜੀ। ਤੇ ਜੈਡ ਬਲੈਕ ਕਾਲੀ ਆ, ਇਹਦਾ ਰੰਗ ਵੀ ਕਾਲਾ ਸੂਪ ਵਰਗਾ ਹੋ ਜਾਊਗਾ, ਪਰ ਅਜੇ ਲੱਗਣਗੇ ਇਹਨੂੰ ਪੰਦਰਾਂ ਵੀਹ ਦਿਨ। ਤੇ ਹਰਿਆਣੇ 'ਚੋਂ ਆਈ ਸੀ ਆਪਣੇ ਫਾਰਮ ਤੇ, ਤੇ ਲਾਕੇ ਰਿਕਾਰਡ ਬੜੇ ਚੰਗੇ ਦੀ ਝੋਟੀ ਆ, ਜਿੰਨੀ ਹੈਗੀ ਆ ਸਾਰੀ ਸੁਪਰਸਟਾਰ ਹੀ ਆ। ਤੇ ਜੋਬਨ ਬਹਿ ਗਿਆ, ਜੋਬਨਾ ਪਸਮ ਵੀ ਜਾਂਦੀ ਓਏ।
ਹਾਂਜੀ ਹਾਂਜੀ ਹਾਂਜੀ।
ਲੈ ਝੋਟੀ ਵੀ ਪਈ ਆ ਪਸਮ, ਚੋਣ ਪਸਮਾ ਦੀ ਇੱਕ ਨੰਬਰ ਜੇ, ਚੌਂ ਮਹੀਨਿਆਂ ਦੀ ਓਰੀਜਨਲ ਗੱਭਣ ਹੋਊਗੀ। ਦੋਵੇਂ ਟਾਈਮ ਮਿਲਦੀ ਜੇ, ਸਾਢੇ ਤਿੰਨ ਤਿੰਨ ਕਿਲੋ ਦੋਵੇਂ ਟਾਈਮ ਦੁੱਧ ਲਾ ਲਓ, ਜਾਂ ਇੱਕ ਟਾਈਮ ਚਾਰ ਲਾ ਲਓ, ਇੱਕ ਟਾਈਮ ਤਿੰਨ ਲਾ ਲਓ।
ਬਾਪੂ।
ਤੇ ਚਵਾਈ ਜੋਬਨਾ ਚੌਵਾਂ ਥਾਂ ਇੱਕ ਇੱਕ ਧਾਰ ਮਾਰ ਕੇ ਵਿਖਾ ਦੇ। ਤੇ ਚਵਾਈ ਚਵਾਈ ਪੋਲੀ ਦੀ ਆ। ਤੇ ਰੇਟ ਜਿਹੜਾ ਫੋਨ ਤੇ ਕਰਾਂਗੇ, ਨਾਰਮਲ ਰੇਟ ਕਰਾਂਗੇ, ਜਮਾਂ ਜਾਇਜ਼ ਰੇਟ ਕਰਾਂਗੇ, ਜ਼ਿਆਦਾ ਰੇਟ ਨਹੀਂ ਕਰਕੇ ਦੇਵਾਂਗੇ। ਵੱਡੀ ਝੋਟੀ ਮੰਨ ਕੇ ਲਓ, ਛੋਟੀ ਨਹੀਂ ਲੈ, ਕਿਉਂਕਿ ਆਪਾਂ ਹਰਿਆਣੇ ਨੂੰ ਜਾਣਾ, ਚਾਲੇ ਪਾ ਦੇਣੇ, ਜਿਹੜਾ ਕੋਈ ਲੈ ਜਾਊਗਾ ਯਾਦ ਹੀ ਕਰੂਗਾ ਝੋਟੀ ਨੂੰ। ਮਗਰ ਬੱਚਾ ਵੀ ਹੈਗਾ, ਦੁੱਧ ਵੀ ਖੁੱਲਾ ਝੋਟੀ ਕੋਲ, ਵੱਡੀ ਵੱਡੀ ਦਾ ਅੰਤ ਬੰਨਾ ਕੋਈ ਨਹੀਂ ਆ। ਤੇ ਮੁੱਲ ਝੋਟੀ ਦਾ ਇੱਕ ਦਸ ਜੇ, ਤੇ ਲਾ ਲਿਓ ਜਿਹਨੇ ਫੋਨ ਵੀਰ ਨੇ ਕਰਦੇ ਆ, ਮਾਨਦਾਨ ਕਰਾਂਗੇ ਫੁੱਲ ਦਸ ਹਜ਼ਾਰ ਦਾ। ਮਗਰੇ ਦੇ ਕੱਟਾ ਹੀ ਤੁਹਾਨੂੰ ਦੱਸ ਦਿੱਤਾ, ਤੇ ਕੱਟਾ ਵੀ ਨਾਲ ਹੀ ਲਾ ਕੇ ਬੰਨਤਾ। ਹੁਣ ਵੇਖ ਲਓ ਖਾਣ ਡਿਆ ਓਡਾ ਹੀ ਕੱਟਾ ਤੇ ਓਡੀ ਮਾਂ, ਤੇ ਚੰਗੀ ਚੰਗੀ ਬੜੀ ਹੈ, ਸੁਪਰਸਟਾਰ ਹੀ ਆ, ਕੋਈ ਲੱਤ ਲੱਤ ਨਹੀਂ ਮਾਰਦੀ, ਠੰਡੀ ਸੀਲ ਓਕੇ।
ਹਾਂਜੀ ਹਾਂਜੀ।
ਸੂੰਦੀ ਬਹੁਤ ਵਧੀਆ ਦਿਨਾਂ ਦੇ ਵਿੱਚ ਆ ਜੀ, ਬਹੁਤ ਵਧੀਆ ਦਿਨਾਂ 'ਚ ਸੂੰਦੀ ਆ ਝੋਟੀ। ਤੇ ਬੱਚਾ ਵੀ ਬਹੁਤ ਰਾਜੀ ਆ, ਬੱਚਾ ਵੀ ਜੈਡ ਬਲੈਕ ਹੀ ਆ। ਤੇ ਵੇਖ ਲਓ ਜੋਬਨ ਉੱਠ ਵੀ ਪਿਆ ਨਾ, ਫੇਰ ਜਾ ਕੇ ਥੱਲੇ ਬਹਿ ਜਾਊਗਾ। ਕੋਈ ਇਹੋ ਜਿਹੀ ਮਹੀਂ ਨਹੀਂ ਹੈਗੀ ਵੀ ਜਿਹੜੀ ਵੀ ਲੱਤਾਂ ਲੱਤਾਂ ਮਾਰਨ ਵਾਲੀ ਮੈਂ ਆ। ਜੋਬਨ ਇੱਕ ਇੱਕ ਚਾਰ ਇੱਕ ਇੱਕ ਤਾਰ ਮਾਰਦੇ, ਇੱਕ ਇੱਕ ਇੱਕੋ ਹੱਥ ਨਾਲ ਮੁੜ ਕੇ ਦੋਵਾਂ ਹੱਥਾਂ ਨਾਲ ਚੋਂਦਾ ਨਹੀਂ, ਵੀਡੀਓ ਲੰਮੀ ਹੋਈ ਨਹੀਂ। ਲਓ ਜੀ, ਚੌਵਾਂ ਥਾਂ ਇੱਕ ਇੱਕ ਮਾਰਦੇ, ਚਵਾਈ ਬੜੀ ਪੋਲੀ ਆ ਜੀ, ਐਂ ਵੇਖ ਲਓ ਆਉਂਦਾ ਪਿਆ ਖੜਾਕ ਬਾਲਟੀ ਦੇ ਵਿੱਚ, ਚਵਾਂ 'ਚ ਮਾਰਦੇ ਇੱਕ ਇੱਕ। ਅਜੇ ਜੀ ਜੀ ਲਾ ਕੇ ਝੋਟੀ ਕੋ ਹੋਰ ਬਣੂ, ਐ ਪਸਮ ਪੀ ਜੇ।
ਚਵਾ ਚ ਮਾਰਦੇ ਕਾਕਾ ਜੀ। ਚਲੋ ਚੋਦੇ ਹੁਣ ਤੋਂ ਝੋਟੀ ਚੋਦੇ। ਲਓ ਜੀ, ਸਰਪੰਚ ਡੇਰੀ ਫਾਰਮ ਤੇ ਕਰ ਲਿਓ ਵਿਜ਼ਿਟ। ਲਾਟਰੀ ਹੈ, ਜਿਹੜਾ ਲੈ ਗਿਆ ਯਾਦ ਕਰੂਗਾ। ਇਹ ਝੋਟੀ ਉਹ ਆ ਜਿਹੜੀ ਆਪਣੇ ਫਾਰਮ ਤੋਂ ਸਵਾ ਦੋ ਲੱਖ ਦੀ ਵੇਚ ਕੇ ਗਈ ਸੀ, ਦੀਵਾਲੀ ਦੇ ਉੱਤੇ ਵੇਚ ਕੇ ਗਈ। ਬਹੁਤ ਜ਼ਿਆਦਾ ਚੰਗੇ ਰਿਕਾਰਡ ਦੀ, ਠੰਡੀ ਸੀਲ, ਓਕੇ ਰਿਪੋਰਟ ਆ, ਚੌੜੀ ਚੌੜੀ ਬੜੀ, ਜੈਡ ਬਲੈਕ ਕਾਲੀ। ਰੇਟ ਤੁਹਾਨੂੰ ਵੀਰ ਜੀ ਦੱਸਤਾ ਜੇ। ਮੋਬਾਈਲ ਨੰਬਰ ਆਪਣਾ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ, ਕਰ ਲਿਓ ਵੀਰ ਮੇਰੇ ਸੰਪਰਕ। ਅੱਗੇ ਵੀ ਉਦਣ ਵੀਰਾਂ ਨੇ ਘੰਟੇ 'ਚ ਮਈਆਂ ਸਾਰੀਆਂ ਤੋਕੜਾਂ ਗੱਭਣਾਂ ਵੇਚ ਗਈਆਂ। ਮੱਝ ਵੀ ਜੀ ਸੀ ਉਹ ਲਿਆਉਂਦੇ ਜੇ ਜਿਹੜੀ ਆਪਣੀ ਦਿੱਤੀ ਹੋਈ ਆ। ਇਹ ਨਹੀਂ ਹੈਗਾ ਵੀ ਇੱਥੋਂ ਫੜ ਲਈਆਂ ਲੋਕਲ ਦੀਆਂ, ਉਹ ਨਹੀਂ ਆਪਾਂ ਮਾਲ ਲੈਂਦੇ, ਆਪਣੀ ਦਿੱਤੀ ਹੋਈ ਝੋਟੀ ਲੈਂਦੇ। ਇਹਦੀ ਵੀਡੀਓ ਕਿਸੇ ਨੇ ਵੇਖਣੀ ਆ ਤੇ ਦੀਵਾਲੀ ਤੇ ਕੱਢ ਕੇ ਵੇਖ ਸਕਦਾ। ਸਾਰੇ ਵੇਖਣ ਵਾਲੇ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦਿਲੋਂ ਧੰਨਵਾਦ ਜੀ। ਲਓ ਜੁਬਨ ਚਵਾਈ ਦੋਵਾਂ ਹੱਥਾਂ ਨਾਲ ਚੱਲਣ ਦੀ, ਕੋਈ ਲੱਤ ਨਹੀਂ ਛੱਤ ਨਹੀਂ ਮਾਰਦੀ। ਧੰਨਵਾਦ ਜੀ।